ਦੇਖੋ, ਆਪਣੀ ਜਿਹੜੀ ਆਈਸਕ੍ਰੀਮ ਆ ਬਿਲਕੁਲ ਵਧੀਆ ਨਿਕਲ ਰਹੀ ਆ। ਹੁਣ ਆਪਾਂ ਸਾਰਿਆਂ ਨੂੰ ਸਰਵ ਕਰਦੇ ਹਾਂ, ਫਿਰ ਪੁੱਛਦੇ ਹਾਂ ਕਿਵੇਂ ਦੀ ਬਣੀ ਹੈ। ਬਿਲਕੁਲ ਵੈਸੇ ਬਾਜ਼ਾਰ ਵਰਗੀ ਬਣੀ ਆ। ਟੇਸਟ ਵੀ ਚੈੱਕ ਕਰਾਉਣੇ ਕਿੱਦਾਂ ਦਾ ਬਣਿਆ। ਕਲਰ ਦੇਖੋ ਇਹਦਾ ਕਿੰਨਾ ਵਧੀਆ ਆ ਰਿਹਾ। ਹੁਣ ਆਪਾਂ ਉੱਪਰ ਥੋੜੀ ਜਿਹੀ ਜਿਹੜੀ ਚੈਰੀ ਐਡ ਕਰ ਦਾਂਗੇ। ਤੁਸੀਂ ਵੀ ਆਪਣੇ ਘਰੇ ਬਣਾਇਓ ਆਪਣੇ ਬੱਚਿਆਂ ਨੂੰ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਅੱਜ ਆਪਾਂ ਬਣਾ ਰਹੇ ਹਾਂ ਆਈਸਕ੍ਰੀਮ ਤੇ ਉਹ ਵੀ ਦੋ ਤਿੰਨ ਚੀਜ਼ਾਂ ਦੇ ਨਾਲ। ਆਜੋ, ਮੇਰੇ ਨਾਲ ਜੁੜੇ ਰਹੋ ਵੀਡੀਓ ਦੇ ਆਖਰੀ ਤੱਕ। ਆਪਾਂ ਸਿੱਖਦੇ ਹਾਂ ਅੱਜ ਆਈਸਕ੍ਰੀਮ ਬਣਾਉਣਾ। ਇੱਥੇ ਹੁਣ ਕੀ ਹੈ, ਮੈਂ ਅੱਧਾ ਕਿਲੋ ਦੁੱਧ ਲਿਆਗਾ। ਇਹਨੂੰ ਚੰਗੀ ਤਰ੍ਹਾਂ ਕੀ ਆਪਾਂ ਉਬਾਲ ਦਵਾ ਲਵਾਂਗੇ। ਤੁਸੀਂ ਇੱਥੇ ਜਿਹੜਾ ਉੱਪਰ ਦੁੱਧ ਦੇ ਕਰੀਮ ਹੁੰਦੀ ਹੈ, ਕਰੀਮ ਦੇ ਸਣੇ ਹੀ ਜਿਹੜਾ ਕੀ ਇਹ ਦੁੱਧ ਲੈਣਾਗਾ, ਕਰੀਮ ਉਤਾਰਨੀ ਨਹੀਂ, ਕਿਉਂਕਿ ਇਹਦੇ ਨਾਲ ਕੀ ਹੈ, ਜਿਹੜਾ ਦੁੱਧ ਸੰਘਣਾ ਹੁੰਦਾ ਤੇ ਫਿਰ ਆ ਜਿਹੜੀ ਆਈਸਕ੍ਰੀਮ ਆ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਆ। ਤੁਸੀਂ ਆਪਣੇ ਘਰੇ ਬਣਾਓ ਹਨਾ, ਆਪਣੇ ਬੱਚਿਆਂ ਦੇ ਲਈ ਬਣਾਓ ਤੇ ਗਰਮੀਆਂ ਦੇ ਵਿੱਚ ਤਾਂ ਇਹ ਸਭ ਤੋਂ ਵਧੀਆ ਚੀਜ਼ ਹੁੰਦੀ ਹੈ, ਡਿਸ਼ ਆ ਹਨਾ, ਫੇਵਰੇਟ ਡਿਸ਼ ਆ ਗਰਮੀਆਂ ਦੀ। ਆਈਸਕ੍ਰੀਮ ਹੋ ਗਿਆ, ਕੋਲਡ ਡਰਿੰਕ ਹੋ ਗਿਆ, ਜੂਸ ਵਗੈਰਾ ਹੋ ਗਏ। ਤਾਂ ਤੁਸੀਂ ਵੀ ਘਰੇ ਬਣਾਓ ਤੇ ਇੰਜੋਏ ਕਰੋ ਆਪਣੇ ਬੱਚਿਆਂ ਦੇ ਨਾਲ। ਬੱਚਿਆਂ ਦੀ ਤਾਂ ਸਭ ਤੋਂ ਪਸੰਦ ਦੀ ਚੀਜ਼ ਹੈ ਇਹ। ਦੇਖੋ ਆਪਾਂ ਕਿਵੇਂ ਬਣਾਉਣੇ ਆ ਤੇ ਤੁਸੀਂ ਵੀ ਮੇਰੇ ਨਾਲ ਨਾਲ ਸਿੱਖੋ ਇਹਨੂੰ। ਆਪਣਾ ਦੁੱਧ ਆ ਜਿਹੜਾ ਬੋਇਲ ਹੋ ਰਿਹਾ ਹੈਗਾ। ਜਦੋਂ ਇਸ ਨੂੰ ਇੱਕ ਦੋ ਉਬਾਲੇ ਆ ਗਏ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਹੈ, ਖੰਡ ਆ ਜਿਹੜੀ ਐਡ ਕਰਾਂਗੇ। ਆਪਣਾ ਦੁੱਧ ਜਿਹੜਾ ਬੋਇਲ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਖੰਡ ਐਡ ਕਰ ਦਿੰਦੇ ਹਾਂ। ਖੰਡ ਇਹਦੇ 'ਚ ਆਪਾਂ ਲਈ ਹੈ ਜਿਹੜੀ 50 ਗ੍ਰਾਮ ਲਈ ਆ। 50 ਗ੍ਰਾਮ ਦੇ ਵਿੱਚੋਂ ਵੀ ਮੈਂ ਜਿਹੜੀ ਇੰਨੀ ਕੁ ਖੰਡ ਆ ਬਚਾ ਲਈ ਆ। ਤੁਸੀਂ ਆਪਣੇ ਘਰੇ ਜੋ ਵੀ ਬਰਤਨ ਲਓਗੇ, ਉਹਦਾ ਮੇਜ਼ਰਮੈਂਟ ਲੈ ਲਿਓ, ਤੁਸੀਂ ਕਿੰਨਾ ਕੁ ਮਿੱਠਾ ਖਾਣਾ ਪਸੰਦ ਕਰਦੇ ਹੋ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੋ ਜੋ ਚੀਜ਼ਾਂ ਆਪਾਂ ਪਾਉਣੀਆਂ ਨੇ ਇਹਦੇ ਵਿੱਚ। ਆਜੋ ਵੀ ਦੇਖਦੇ ਹਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਆਈਸਕ੍ਰੀਮ ਨੂੰ ਬਣਾਉਣ ਲਈ ਵਰਤਾਂਗੇ। ਇਹ ਹੁਣ ਆਪਾਂ ਲਿਆ ਮਿਲਕ ਪਾਊਡਰ। ਅਗਰ ਤੁਹਾਡੇ ਘਰੇ ਮੱਝ ਦਾ ਦੁੱਧ ਹੈਗਾ ਤਾਂ ਤੁਹਾਨੂੰ ਜ਼ਰੂਰਤ ਨਹੀਂ ਮਿਲਕ ਪਾਊਡਰ ਦੀ, ਕਿਉਂਕਿ ਮੇਰੇ ਕੋਲ ਇੱਥੇ ਹੈਗਾ ਗਾਂ ਦਾ ਦੁੱਧ, ਜਿਹਦਾ ਕਰਕੇ ਮੈਨੂੰ ਮਿਲਕ ਪਾਊਡਰ ਦੀ ਜ਼ਰੂਰਤ ਹੈ, ਕਿਉਂਕਿ ਗਾਂ ਦਾ ਦੁੱਧ ਜਿਹੜਾ ਪਤਲਾ ਹੁੰਦਾਗਾ। ਤੇ ਇੱਥੇ ਆਪਾਂ ਵਿਪ ਕਰੀਮ ਵੀ ਲੈ ਸਕਦੇ, ਬਟ ਕਈ ਵਾਰੀ ਕਿਸੇ ਦੇ ਘਰੇ ਜਿਹੜੀ ਵਿਪ ਕਰੀਮ ਆ ਜਿਹੜੀ ਅਵੇਲੇਬਲ ਨਹੀਂ ਹੁੰਦੀ, ਇਸ ਕਰਕੇ ਮੈਂ ਇੱਥੇ ਮਿਲਕ ਪਾਊਡਰ ਲਿਆ। ਅਗਰ ਤੁਹਾਡੇ ਘਰੇ ਗਾਂ ਦਾ ਦੁੱਧ ਹੈ ਤਾਂ ਕਰਕੇ ਤੁਹਾਨੂੰ ਇਹ ਯੂਜ਼ ਕਰਨ ਦੀ ਜ਼ਰੂਰਤ ਪਊਗੀ, ਅਦਰਵਾਈਜ਼ ਤਾਂ ਤੁਸੀਂ ਕੀ ਕਰ ਸਕਦੇ ਹੋ, ਜੇ ਤੁਹਾਡੇ ਘਰੇ ਮੱਝ ਦਾ ਦੁੱਧ ਆ ਤਾਂ ਇਹਨੂੰ ਸਕਿਪ ਕਰ ਦਿਓ, ਪਰ ਇਹਨੂੰ ਗਰਮ ਦੁੱਧ ਦੇ ਵਿੱਚ ਨਹੀਂ ਪਾਉਣਾ। ਦੇਖੋ, ਇੱਥੇ ਆਪਾਂ ਥੋੜਾ ਥੋੜਾ ਕਰਕੇ ਦੁੱਧ ਪਾ ਕੇ ਇਹਦਾ ਪੇਸਟ ਬਣਾਵਾਂਗੇ ਇੱਕ। ਇਸ ਤਰ੍ਹਾਂ ਦਾ ਤੁਸੀਂ ਪੇਸਟ ਆ ਜਿਹੜਾ ਬਣਾ ਲੈਣਾ, ਇਹ 'ਚ ਗੰਢਾਂ ਨਾ ਰਹਿਣ, ਕਿਉਂਕਿ ਜੇ ਗਰਮ ਦੁੱਧ 'ਚ ਪਾਉਂਗੇ ਤਾਂ ਗੰਢਾਂ ਬਣ ਜਾਣਗੀਆਂ ਹਨਾ। ਇਸ ਕਰਕੇ ਇਹਨੂੰ ਠੰਡੇ ਦੁੱਧ ਦੇ ਵਿੱਚ ਪਾ ਕੇ ਜਿਹੜਾ ਇਹਦਾ ਪੇਸਟ ਬਣਾ ਲਿਓ ਤਾਂ ਜ਼ਿਆਦਾ ਵਧੀਆ ਬਣੂਗਾ। ਨਹੀਂ ਗਰਮ ਦੁੱਧ ਬਣਾਇਆ ਸੀ, ਇਹਨੂੰ ਤੁਸੀਂ ਐਡ ਕਰੋਗੇ ਤਾਂ ਜਿਹੜਾ ਦੁੱਧ ਆ ਹੋਰ ਵੀ ਆਪਣਾ ਸੰਘਣਾ ਹੋ ਜਾਊਗਾ ਤੇ ਟੇਸਟੀ ਬਣੂਗਾ। ਇਹਦਾ ਰੀਜ਼ਨ ਮੈਂ ਤੁਹਾਨੂੰ ਦੱਸ ਦਿੱਤਾ ਕਿ ਮੈਂ ਕਿਉਂ ਮਿਲਕ ਪਾਊਡਰ ਐਡ ਕੀਤਾਗਾ।
ਇਹਨੂੰ ਆਪਾਂ 1 ਤੋਂ 2 ਮਿੰਟ ਤੱਕ ਪਕਾਵਾਂਗੇ। ਉਸ ਤੋਂ ਬਾਅਦ ਆਪਾਂ ਜੋ ਇਹਦੇ ਵਿੱਚ ਅਗਲਾ ਆਪਣੀ ਚੀਜ਼ ਐਡ ਕਰਨੀ, ਉਹ ਕਰਾਂਗੇ। ਇਹਨੂੰ ਵੀ ਹੁਣ ਆਪਾਂ 1 ਤੋਂ 2 ਮਿੰਟ ਤੱਕ ਪਕਾਉਣਾ ਤਾਂ ਕਿ ਜਿਹੜਾ ਆਪਣਾ ਦੁੱਧ ਆ ਹੋਰ ਸੰਘਣਾ ਹੋ ਜਾਵੇ। ਦੇਖੋ, ਆਪਣਾ ਦੁੱਧ ਅੱਗੇ ਨਾਲੋਂ ਬਹੁਤ ਜ਼ਿਆਦਾ ਸੰਘਣਾ ਹੋ ਚੁੱਕਿਆ। ਦੇਖੋ, ਆਪਣੇ ਦੁੱਧ ਨੂੰ ਜਿਹੜਾ ਉਬਾਲਾ ਆ ਰਿਹਾ ਹੈਗਾ ਮਿਲਕ ਪਾਊਡਰ ਪਾਉਣ ਤੋਂ ਬਾਅਦ। ਇਹਨੂੰ ਥੋੜ੍ਹਾ ਜਿਹਾ ਹੋਰ ਸੰਘਣਾ ਹੋਣਾ, ਇਹਨੂੰ ਹਿਲਾਉਂਦੇ ਰਹੋ, ਨਹੀਂ ਤਾਂ ਦੁੱਧ ਆ ਜਿਹੜਾ ਨਾਲ ਚਿਪਕ ਸਕਦਾ ਇਹਦੇ, ਕਿਉਂਕਿ ਇਹਦੇ ਵਿੱਚ ਆਪਾਂ ਮਿਲਕ ਪਾਊਡਰ ਐਡ ਕੀਤਾ ਹੋਇਆ। ਤੇ ਆਓ ਦੇਖੋ, ਹੁਣ ਆਪਾਂ ਅੱਗੇ ਜੋ ਇਹਦੇ ਵਿੱਚ ਚੀਜ਼ ਮਿਲਾਉਣੀ ਆ ਮੇਨ। ਇੱਥੇ ਮੈਂ 3 ਚਮਚੇ ਕਸਟਰਡ ਦੇ ਐਡ ਕੀਤੇ ਨੇ। ਤੁਸੀਂ ਜਿੰਨਾ ਤੁਹਾਡਾ ਦੁੱਧ ਉਸ ਹਿਸਾਬ ਤੇ ਤੁਸੀਂ ਐਡ ਕਰ ਸਕਦੇ ਹੋ। ਇੱਥੇ ਕਲਰ ਵਧੀਆ ਆਉਣ ਦੇ ਲਈ ਮੈਂ ਫੂਡ ਕਲਰ ਐਡ ਕੀਤਾ ਗਾ, ਜਿਹੜਾ ਆਪਣੇ ਘਰੇ ਲੱਡੂਆਂ ਵਾਲਾ ਕਲਰ ਹੁੰਦਾ ਉਹ ਐਡ ਕੀਤਾ ਇੱਥੇ ਮੈਂ। ਤੁਹਾਡੇ ਕੋਲ ਜੋ ਵੀ ਕਲਰ ਹੈਗਾ ਤੁਸੀਂ ਉਹ ਐਡ ਕਰ ਸਕਦੇ ਹੋ। ਇਹਨੂੰ ਆਪਾਂ ਇੱਕ ਵਾਰ ਮਿਕਸ ਕਰ ਲਾਂਗੇ, ਫਿਰ ਆਪਾਂ ਇਹਦੇ ਵਿੱਚ ਜਿਹੜਾ ਕੱਚਾ ਦੁੱਧ ਐਡ ਕਰਾਂਗੇ। ਇਹ ਵੀ ਗਰਮ ਦੁੱਧ ਦੇ ਵਿੱਚ ਨਹੀਂ ਪਾਉਣਾ, ਨਹੀਂ ਤਾਂ ਗੰਢਾਂ ਬਣ ਜਾਣਗੀਆਂ ਤੇ ਜਿਹੜਾ ਉਹ ਕੀ ਵਧੀਆ ਨਹੀਂ ਬਣੂਗਾ। ਆਪਣਾ ਜਿਹੜਾ ਇਦਾਂ ਦਾ ਕਸਟਰਡ ਦਾ ਜਿਹੜਾ ਪੇਸਟ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਸ ਨੂੰ ਆਪਣੇ ਜਿਹੜਾ ਮਿਲਕ ਬੋਇਲ ਹੋ ਰਿਹਾ ਉਹਦੇ ਵਿੱਚ ਆਪਾਂ ਐਡ ਕਰਾਂਗੇ। ਆ ਦੇਖੋ, ਆਪਣਾ ਦੁੱਧ ਜਿਹੜਾ ਬੋਇਲ ਹੋ ਗਿਆ ਪੂਰੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਐਡ ਕਰ ਰਹੇ ਹਾਂ ਜੋ ਆਪਾਂ ਕਸਟਰਡ ਵਗੈਰਾ ਆਪਣਾ ਮਿਕਸਚਰ ਤਿਆਰ ਕੀਤਾ। ਇਹਦੇ ਨਾਲ ਦੇਖੋ ਕਲਰ ਜਿਹੜਾ ਕਿੰਨਾ ਸੋਹਣਾ ਆ ਰਿਹਾ ਤੇ ਦੁੱਧ ਵੀ ਦੇਖੋ ਆਪਣਾ ਕਿੰਨਾ ਗਾੜ੍ਹਾ ਹੋ ਗਿਆ। ਇਹਦੇ ਨਾਲ ਆਈਸਕ੍ਰੀਮ ਬਹੁਤ ਵਧੀਆ ਬਾਜ਼ਾਰ ਵਰਗੀ ਆਈਸਕ੍ਰੀਮ ਬਣ ਕੇ ਤਿਆਰ ਹੋਊਗੀ। ਤੁਸੀਂ ਘਰੇ ਇਹਨੂੰ ਜ਼ਰੂਰ ਜ਼ਰੂਰ ਟਰਾਈ ਕਰਨਾ। ਪਹਿਲਾਂ ਤਾਂ ਇਹਦਾ ਕਲਰ ਦੇਖੋ, ਬਿਲਕੁਲ ਬਾਜ਼ਾਰ ਦੀ ਆਈਸਕ੍ਰੀਮ ਵਰਗਾ ਆ ਰਿਹਾ ਨਾ। ਔਰ ਇਹਦਾ ਟੈਕਸਚਰ ਦੇਖੋ ਕਿੰਨਾ ਕੁ ਸੰਘਣਾ ਬਣਿਆ ਇਹ। ਇਹ ਚੀਜ਼, ਕਿਉਂਕਿ ਮੈਂ ਤਾਂ ਬਹੁਤ ਸ਼ੌਕੀਨ ਆ ਇਹਨਾਂ ਚੀਜ਼ਾਂ ਦੀ। ਫਾਸਟ ਫੂਡ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਹੋ ਗਈਆਂ, ਇਹ ਚੀਜ਼ਾਂ ਤਾਂ ਮੈਨੂੰ ਰੱਬ ਦੇਵੇ। ਇਸੇ ਕਰਕੇ ਤਾਂ ਮੈਂ ਕੁਕਿੰਗ ਸਿੱਖੀ ਆ, ਕਿਉਂਕਿ ਬਾਜ਼ਾਰ ਦਾ ਖਾਣ ਨਾਲੋਂ ਚੰਗਾ ਜਦੋਂ ਦਿਲ ਕਰੇ ਆਪਣੀ ਪਸੰਦ ਦਾ ਘਰੇ ਬਣਾ ਕੇ ਖਾ ਲਓ, ਨਾਲੇ ਘਰਦਿਆਂ ਨੂੰ ਖੁਸ਼ ਕਰੋ, ਨਾਲੇ ਆਪ ਖਾ ਲਓ। ਬਾਜ਼ਾਰੋਂ ਤਾਂ ਆਪਣਾ ਜਿਹੜਾ ਹੁਣ ਆਈਸਕ੍ਰੀਮ ਦਾ ਦੇਖੋ ਜੋ ਆਪਾਂ ਰੈਸਪੀ ਬਣਾਈ, ਕਿੰਨਾ ਹੁਣ ਸੰਘਣਾ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਜੋ ਕਿ ਡਰਾਈ ਫਰੂਟ ਆ ਜੋ ਆਪਣੇ ਐਡ ਕਰਾਂਗੇ। ਅਗਰ ਤੁਹਾਨੂੰ ਪਸੰਦ ਹੋਣ ਤਾਂ ਲੈ ਸਕਦੇ ਹੋ, ਅਗਰ ਨਾ ਪਸੰਦ ਹੋਣ, ਕਈ ਵਾਰੀ ਬੱਚਿਆਂ ਨੂੰ ਇਹ ਚੀਜ਼ਾਂ ਨਹੀਂ ਪਸੰਦ ਹੁੰਦੀਆਂ, ਤਾਂ ਤੁਸੀਂ ਸਕਿਪ ਕਰ ਸਕਦੇ ਹੋ।
ਤੇ ਆਪਾਂ ਇਹਦੇ 'ਚ ਡਰਾਈ ਫਰੂਟ ਐਡ ਕਰ ਦਿੱਤੇ ਨੇ। ਇੱਥੇ ਮੈਂ ਇੱਕ ਚੀਜ਼ ਹੋਰ ਐਡ ਕਰਾਂਗੀ। 7 ਘੰਟਿਆਂ ਤੋਂ ਬਾਅਦ ਦੇਖਦੇ ਹਾਂ ਕਿ ਕਿੱਦਾਂ ਦਾ ਬਣਦਾ ਗਾ। ਤੁਸੀਂ ਇਹਨੂੰ ਕਿ ਉੱਪਰੋਂ ਬਿਲਕੁਲ ਢੱਕ ਕੇ ਇਸ ਤਰ੍ਹਾਂ ਰੱਖ ਦੇਣਾ ਗਾ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਆਪਣੀ ਜਿਹੜੀ ਆਈਸਕ੍ਰੀਮ ਆ ਕਿੱਦਾਂ ਦੀ ਬਣਦੀ ਆ। ਤੇ ਤੁਸੀਂ ਜ਼ਰੂਰ ਜ਼ਰੂਰ ਘਰੇ ਬਣਾਇਓ ਤੇ ਫਿਰ ਮੇਰੇ ਨਾਲ ਸ਼ੇਅਰ ਕਰਿਓ ਆਪਣੀ ਰੈਸਪੀ ਕਿ ਤੁਹਾਡੀ ਜਿਹੜੀ ਆਈਸਕ੍ਰੀਮ ਆ ਕਿੱਦਾਂ ਦੀ ਬਣੀ ਆ। ਚਲੋ ਆਪਾਂ ਹੁਣ ਇਹਨੂੰ ਫਰਿੱਜ ਦੇ ਵਿੱਚ ਰੱਖ ਦਿੰਨੇ ਆ ਤੇ ਵੇਟ ਕਰਦੇ ਆ। ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਦੋਸਤੋ ਐਂਡ ਸ਼ੇਅਰ ਕਰੋ। Thank you friends. Waheguru ji ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ। ਮਿਲਦੇ ਹਾਂ ਕੱਲ੍ਹ ਨੂੰ ਆਪਾਂ ਇੱਕ ਨਿਊ ਰੈਸਪੀ ਦੇ ਨਾਲ। ਤੁਸੀਂ ਦੇਖੋਗੇ ਇਹਦਾ ਕਲਰ ਦੇਖੋ ਕਿੰਨਾ ਹੀ ਪਿਆਰਾ ਆਇਆ ਕਲਰ ਆਈਸਕ੍ਰੀਮ ਦਾ, ਬਿਲਕੁਲ ਬਾਜ਼ਾਰ ਵਰਗੀ ਆਈਸਕ੍ਰੀਮ ਬਣੀ ਆ। ਤੁਸੀਂ ਘਰੇ ਬਣਾਓ ਆਪਣੇ ਬੱਚਿਆਂ ਲਈ, ਆਪਣੀ ਫੈਮਿਲੀ ਦੇ ਲਈ, ਤੇ ਬਹੁਤ ਹੀ ਘੱਟ ਚੀਜ਼ਾਂ ਦੇ ਵਿੱਚ ਤਿਆਰ ਹੋ ਜਾਂਦੀ ਹੈ, ਬਹੁਤ ਹੀ ਘੱਟ ਸਮੇਂ ਦੇ ਵਿੱਚ। ਬਾਏ ਜੀ ਸਾਰਿਆਂ ਨੂੰ, ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।